ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਜਾਨਵਰਾਂ ਨੂੰ ਪਾਣੀ ਰੱਖ ਦਈਏ ਕੇਰਾਂ, ਉਸ ਤੋਂ ਬਾਅਦ ਜਾਨਵਰ ਕੱਢਦੇ ਆਂ। ਬੱਚੇ ਹੀ ਕੱਢਣੇ ਆ ਨਿੱਕੇ ਬਸ, ਹੋਰ ਤਾਂ ਆਪਾਂ ਕੋਈ ਜਾਨਵਰ ਉਹ ਜਿਹਾ ਤਾਂ ਛੇੜਨਾ ਨਹੀਂ ਵੱਡਾ। ਉਸ ਤੋਂ ਬਾਅਦ ਧੁੱਪੇ ਧਾਪੇ ਨਿੱਕੇ ਬੱਚੇ ਪਾ ਕੇ ਤੇ ਪਹਿਲਾਂ ਰੱਖਦੇ ਆਂ ਪਾਣੀ ਆਪਾਂ, ਫਿਰ ਇੱਕ ਫੋਨ ਲੋਡ ਕਰਾਉਣਾ ਫੜਾਇਆ ਦੁੱਧ ਦੇ, ਫਿਰ ਆਪਾਂ ਉਹ ਫੜਨ ਚੱਲਦੇ ਆਂ। ਪਾਣੀ ਪਾ ਦਈਏ, ਪਾਣੀ ਵਾਲਾ ਕੰਮ ਨਿਬੇੜ ਦਈਏ ਪਹਿਲਾਂ ਆਪਾਂ। ਲੈ ਬਾਈ, ਆਪਾਂ ਖੋਲ੍ਹ ਦਈਏ ਜਿੰਦੇ, ਜਿੰਦੇ ਖੋਲ੍ਹ ਕੇ ਤੇ ਇਹਨਾਂ ਨੂੰ ਨਾਲ ਦੀ ਨਾਲ ਪਾਣੀ ਰੱਖ ਦਈਏ। ਇਹਨਾਂ ਦਾ ਰਾਤ ਨੂੰ ਭੁੱਲ ਹੀ ਗਿਆ ਕੱਢਣ ਥੱਲੜਲਿਆਂ ਦਾ। ਤੇ ਆ ਪਈਆਂ ਪੀਪੀਆਂ ਤੇ ਰੱਖ ਦਈਏ ਪਾਣੀ ਤੇ ਜਿੰਦੇ ਖੋਲ੍ਹੀਏ ਤੇ ਪਾਣੀ ਰੱਖੀਏ। ਬਾਈ ਕਬੂਤਰ ਤਾਂ ਆਪਾਂ ਬੱਚੇ ਤਾਂ ਦਿੱਤੇ ਆ ਬਹਾ, ਬੱਚੇ ਬਹਾ ਤੇ ਉਡਾਇਆ ਕੋਈ ਵੀ ਨਹੀਂ। ਆਹ ਵੱਡੇ ਬੱਚੇ ਸੀ ਜਿਨ੍ਹਾਂ ਦੇ, ਆਹ ਪੰਜ ਕੁ ਬੱਚੇ ਉੱਡੇ ਫਿਰਦੇ ਆ। ਆਹ ਹੁੰਦੇ ਤਿੰਨ, ਪੰਜ ਬੱਚੇ ਉੱਡੇ ਆ। ਤੇ ਇੱਕ ਨਾ ਆਪਾਂ ਧੁੱਪੇ ਬੱਚੇ ਪਾਉਂਦੇ ਸੀ ਵੱਡੇ, ਉਹ ਥੱਲੇ ਜਾਲ 'ਚ ਪਾਏ ਪਏ ਆ, ਇਹ ਹੋ ਪਾਏ ਪਏ ਆ ਵੀ। ਤੇ ਹੋ ਬੈਠਾ ਚਾਚੇ ਦੀ ਕੋਠੀ ਤੇ, ਆ ਬੈਠਾ। ਇਹ ਬੱਚਾ ਨਾ ਜਦੋਂ ਮੈਂ ਜਾਲ 'ਚੋਂ ਫੜਦਾ ਸੀਗਾ ਅੰਦਰਲੇ 'ਚੋਂ, ਤੇ ਉਹ ਨਿਕਲ ਗਿਆ। ਤੇ ਉਹਦੇ ਖੰਭ ਵੀ ਕੰਨੀਆਂ ਵਾਲੇ ਛੋਟੇ ਸੀ ਤੇ ਉਹ ਉੱਥੇ ਡਿੱਗ ਪਿਆ। ਚੱਲ ਕੋਈ ਗੱਲ ਨਹੀਂ, ਆ ਜੂਗਾ ਘਰੇ, ਥਾਂ ਟਿਕਾਣੇ ਡਿੱਗਿਆ, ਸਭ ਤੋਂ ਵੱਡੀ ਗੱਲ ਤਾਂ ਇਹ ਆ। ਤੇ ਉਹ ਬੈਠਾ ਆ ਜਾਲ 'ਚ ਪਾਉਂਦਾ ਸੀ। ਇਹ ਬੱਚੇ ਬਹਾਏ ਆ ਇੱਕ, ਦੋ, ਇੱਕ ਉਹ ਉੱਠ ਗਿਆ ਉੱਡ ਕੇ। ਤੇ ਜਿਹੜਾ ਆਪਣਾ ਬਈ ਉਹ ਕੋਠੀ ਤੇ ਬੈਠਾ ਸੀ, ਉਹ ਵੀ ਆ ਗਿਆ। ਉਹ ਬੈਠਾ ਵਿਚਾਲੇ, ਉਹ ਬੈਠਾ, ਉਹ ਵੇਖ ਖੁਰਕੀ ਜਾਂਦਾ, ਦਿਖਾਵਾਂ। ਇਹ ਆ ਹੁਣ ਸਿਰ ਤਾਂ ਉਹ ਵੀ ਜਿਹੜੇ ਨੇ ਹੁਣ ਤਾਂ ਆਵੇ ਲਾਲ ਜਿਹਾ ਜਿਹੜਾ ਆ ਗਿਆ ਕੰਨੀ ਤੇ, ਆ ਜਿਹਨੇ ਬੱਚਾ ਉਡਾਇਆ ਸੀ, ਇਹ ਬੱਚਾ ਸੀਗਾ, ਇਹ ਆ ਗਿਆ। ਕਿਹੜੇ ਕਿਹੜੇ ਉੱਡੇ ਰਹਿ ਗਏ, ਉੱਡਦੇ ਰਹਿ ਗਏ, ਉੱਡਦੇ ਰਹਿ ਗਏ ਦੋ ਆ ਹੁੰਦੇ, ਕਿਉਂਕਿ ਕੋਈ ਨਹੀਂ ਉਡਾਇਆ ਮੈਂ ਛੇੜਿਆ। ਇੱਕ ਤਾਂ ਵੱਡੇ ਆ, ਦੋਵੇਂ ਵੱਡੇ ਰਹਿ ਗਏ ਤੇ ਇੱਕ ਉਹ ਘੰਡ ਪੂੰਝੇ ਵਾਲਾ ਰਹਿ ਗਿਆ, ਬਸ ਇਹੀ ਰਹਿ ਗਏ। ਬਾਕੀ ਉਹਦੀ ਟੈਨਸ਼ਨ ਸੀ, ਉਹ ਆ ਗਿਆ। ਹੁਣ ਵੱਡੇ ਬੱਚੇ ਜਾਲ 'ਚ ਪਾਇਆ ਕਰਾਂਗੇ, ਜਾਲ 'ਚ ਟੰਗੀ ਹੋਈ ਜਾਣੇ ਆ, ਹੈ ਨਾ, ਨਾਲੇ ਧੁੱਪ ਧੁੱਪ ਲੱਗ ਜਾਂਦੀ ਆ। ਇੱਕ ਬੱਚਾ ਆਪਣਾ ਯਾਰ ਸੁੱਕ ਗਿਆ ਥੱਲੇ, ਉਤਲੇ ਖੁੱਡੇ ਸੀ, ਉਹਨੂੰ ਮੈਂ ਹੁਣ ਕੱਢ ਕੇ ਥੱਲੇ ਛੱਡਿਆ, ਦਵਾਈ ਦੂਈ ਦਿੱਤੀ ਆ। ਲਓ ਜੀ, ਆ ਕੱਢੇ ਪਏ ਆ ਕਬੂਤਰ ਅੱਠ ਕੁ ਧੁੱਪੇ, ਫਿਰ ਇਹਨਾਂ ਨੂੰ ਜਾਲ ਜੂਲ 'ਚ ਤਾਂ ਪਾਇਆ ਕਰਾਂਗੇ। ਤੇ ਆਪਾਂ ਪਸ਼ੂ ਨਵ੍ਹਾ ਦਈਏ, ਪਸ਼ੂ ਨਵ੍ਹਾ ਕੇ ਮਿਲਦੇ ਆ ਤੁਹਾਨੂੰ। ਹਜੇ ਕੋਈ ਬੱਚਾ ਬੁੱਚਾ ਨਹੀਂ ਛੇੜਿਆ, ਜਿਹੜੇ ਪਹਿਲਾਂ ਤਿੰਨ ਉੱਡੇ ਸੀਗੇ ਉਹੀ ਉੱਡੇ ਸੀ, ਕਿਸੇ ਨੂੰ ਨਹੀਂ ਛੇੜਿਆ। ਬੱਚੇ ਛੇੜਦੇ ਆ ਆਪਾਂ, ਫਿਰ ਛੇੜ ਕੇ ਬਹਾਉਣੇ ਆ, ਫਿਰ ਮੁੜ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਪਸ਼ੂਆਂ ਤੇ ਮੋਟਾ ਮੋਟਾ ਕੇਰਾਂ ਬਾਹਲਾ ਮਾਸ ਹੀ ਉਫਣਿਆ ਪਿਆ ਸੀ, ਨਵ੍ਹਾ ਤੀਆਂ ਕੇਰਾਂ, ਕੱਲ੍ਹ ਨੂੰ ਵੇਖ ਲਾਂਗੇ।
ਹੁਣ ਤਾਂ ਚੱਲਦੇ ਆ, ਬੱਚਿਆਂ ਨੂੰ ਛੇੜਦੇ ਆ, ਆਪਣਾ ਕੋਈ ਉੱਡਦਾ ਨਹੀਂ। ਤਿੰਨ ਹੀ ਉਹ ਉੱਡੇ ਸੀਗੇ, ਉਹ ਚੱਲ ਬਹਿ ਗਏ, ਉਹ ਤਾਂ ਹਾਂ ਬੈਠੇ ਆ ਧੁੱਪੇ। ਵੱਡੇ ਹੈਗੇ ਆਪਣੇ ਕੋਲੇ, ਮੰਨ ਕੇ ਚੱਲੋ 30-35 ਬੱਚੇ, ਜਿਨ੍ਹਾਂ ਨੂੰ ਹੁਣ ਬਸ ਜਾਲ 'ਚ ਪਾਵਾਂਗੇ, ਧੁੱਪੇ ਪਾਈ ਚੱਲਾਂਗੇ। ਇਹਨਾਂ 'ਚ ਇੱਕ ਉੱਡ ਗਿਆ ਸੀ, ਉਹ ਆ ਗਿਆ, ਵੀ ਜਾਲ 'ਚੋਂ ਨਿਕਲ ਗਈ। ਲੈ ਬਾਈ, ਹੁਣ ਛੇੜੇ ਆ ਵਿੱਚ ਇੱਕ ਨਾ ਗਲਤੀ ਨਾਲ ਨਿੱਕਾ ਬੱਚਾ ਉੱਡ ਗਿਆ। ਉਹ ਬੱਚੇ ਦਾ ਇਹ ਲੱਗਿਆ ਹੋਇਆ ਆ। ਫਿਰਦੇ ਕਬੂਤਰ ਉੱਡੇ ਆ 10। ਤੇ ਨਿੱਕਾ ਬੱਚਾ ਜਿਹੜਾ ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਆ ਗਏ ਸਾਰੇ ਕਬੂਤਰ। ਇਹਨਾਂ 'ਚ ਨਿੱਕਾ ਬੱਚਾ ਇੱਕ, ਤੇ ਕੋਸ਼ਿਸ਼ ਉਹਨੂੰ ਆਪਾਂ ਪਾਉਣੇ ਆ, ਬਾਕੀਆਂ ਦਾ ਤਾਂ ਕਈ ਨਹੀਂ ਹੁੰਦਾ। ਜਿਵੇਂ ਆ ਇਹ ਚੀਨੀ ਸੀਗੀ, ਇਹ ਬਾਲੀ ਮੈਂ ਬਹਿ ਗਈ ਨਾ। ਜਿਵੇਂ ਆ ਫਿਰਦੇ ਆ ਨਵੇਂ ਬੱਚੇ ਆ, ਤਕਰੀਬਨ ਨਵੇਂ ਬੱਚੇ ਸਾਰੇ, ਬਾਕੀ ਸਾਰੇ ਬੰਦ ਆ, ਨਵੇਂ ਆ A to Z। ਠੀਕ ਆ, ਹੁਣ ਆਰਾਮਦਾਰੀ ਨਾਲ ਉੱਡ ਉੱਡ ਕੇ ਆਪਦਾ ਨਿਗਾਹ 'ਚ ਬੈਠੇ ਆ ਤੇ ਬਾਈ ਜਾਵਾਂਗੇ। ਆ ਜਾਂਦੇ, ਘੱਟੋ ਘੱਟ ਵੀ 15 ਬੱਚੇ ਉੱਡੇ ਆ। ਠੀਕ ਆ, ਇੱਕ ਜਮਾਂ ਨਿੱਕਾ ਹੀ ਉੱਡ ਗਿਆ, ਮੈਥੋਂ ਭੁਲੇਖੇ ਨਾਲ ਉੱਡ ਗਿਆ। ਠੀਕ ਆ, ਆ ਜਾਂਦੇ ਬੱਚੇ ਆਪਦੇ ਨਿਗਰਾਨੀ। ਮੈਂ ਓਨਾ ਚਿਰ ਉਡਾਏ ਨਹੀਂ, ਪਸ਼ੂ ਪਸ਼ੂ ਨਵ੍ਹਾ ਕੇ ਵਿਹਲਾ ਹੋ ਕੇ ਮੈਂ ਫੇਰ ਉਡਾਏ ਆ। ਤੇ ਆਹ ਵੇਖ ਲਾ, ਫਿਰਦੇ ਸਾਰੇ ਨਵੇਂ ਆ। ਤੇ ਰੰਗ ਆਪਣੇ ਦੋ ਹੀ ਆ, ਹਰਾ ਤੇ ਗੁਲਾਬੀ, ਹੋਰ ਆਪਾਂ ਰੰਗ ਨਹੀਂ ਲਾਉਣਾ। ਤੇ ਉਹ ਆਪਣਾ ਝਾਲਰ ਤੇ ਬਗਲ ਵਾਲਾ ਬੱਚਾ ਤੁਹਾਨੂੰ ਉਹ ਵੀ ਵਿਖਾ ਦੇਣਾ, ਨਿੱਕਾ ਉੱਡਿਆ ਆ ਗਿਆ, ਆ ਜਾਂਦਾ, ਆ ਗਿਆ, ਆ ਜਾਂਦਾ, ਆ ਜਾਂਦਾ। ਠੀਕ ਹੈ, ਇਹਨੂੰ ਬਾਉਣਾ, ਬਾਲ ਗਏ ਫੇਰ। ਲਓ ਜੀ, ਆਪਾਂ ਜਿਹੜਾ ਝਾਲਰ ਵਾਲੇ ਬੱਚੇ ਨੂੰ ਛਤਰੀ ਭੜਕਾਉਂਦਾ ਸੀ, ਮੈਂ ਗੱਲ ਕਰੀ ਜਾਂਦਾ ਸੀ, ਉਹ ਤਾਂ ਡਿੱਗ ਪਿਆ ਵਾਟਰ ਬਾਕਸ ਦੇ ਵਿਚਾਲੇ ਡਿੱਗ ਪਿਆ ਜਮਾਂ। ਤੇ ਦੂਜੇ ਬੱਚੇ ਤਾਂ ਸਾਰੇ ਤਕਰੀਬਨ ਆਸ ਆ ਬਈ ਜਾਣਗੇ, ਕਿਉਂਕਿ ਕੁਛ ਤਾਂ ਵਿੱਚ ਗੇੜੇ ਗੂੜੇ ਮਾਰ ਕੇ ਬੈਠੇ ਹੋਏ ਆ। ਤੇ ਚੀਨੀ ਸੀ, ਚੀਨੀ ਦਾ ਡਰ ਸੀ, ਚੀਨੀ ਬੈਠੀ, ਇਹ ਆ ਬੈਠੀ। ਲਓ ਜੀ, ਕਬੂਤਰ ਲਾਹੁਣ ਲੱਗੇ ਆਪਾਂ, ਕਬੂਤਰ ਲਾਹ ਲਈਏ ਯਾਰ, ਤੇ ਕਿਉਂਕਿ ਕਿਤੇ ਜਾਣਾ ਮੁੜ ਕੇ ਟਾਈਮ ਬੜਾ ਲੱਗ ਜਾਂਦਾ ਇਹਨਾਂ ਨੂੰ ਲਾਹੁਣ ਤੇ। ਤਿੰਨ ਕੁ ਤਾਂ ਮੈਂ ਥੱਲੇ ਛੱਡਿਆ ਆ ਤੇ ਇਹਨਾਂ ਨੂੰ ਲਾਹ ਲਈਏ, ਜਿਵੇਂ ਜਿਵੇਂ ਬੈਠੀ ਜਾਣਗੇ ਤਾੜੀ ਜਾਵਾਂਗੇ। ਤੇ ਉਹ ਵਾਟਰ ਬਾਕਸ ਵਾਲਾ ਮੇਰੇ ਹਿਸਾਬ ਨਾਲ ਨਹੀਂ ਉੱਡ ਕੇ ਆਇਆ ਹੋਇਆ, ਤੇ ਆਪਾਂ ਇਹਨਾਂ ਨੂੰ ਲਾਹ ਲਈਏ ਤੇ ਉਦੋਂ ਬਾਅਦ ਫਿਰ ਆਪਾਂ ਜਾਣਾ ਕਬੂਤਰਾਂ ਦੇ ਕੰਮ ਹੀ ਜਾਣਾ ਕਿਤੇ। ਇਹਨਾਂ ਦੀਆਂ ਮੰਜੀਆਂ ਮੁੰਜੀਆਂ ਜਿਹੀਆਂ ਯਾਰ ਲਿਆਈਏ, ਭਾਰੀਆਂ ਬਹੁਤ ਆ, ਤੰਗ ਕਰਦੀਆਂ, ਹੌਲੀਆਂ ਵੇਖ ਕੇ ਲਿਆਵਾਂਗੇ। ਜੇ ਲੱਗਿਆ ਤਾਂ ਟਾਈਮ ਜ਼ਰੂਰ ਜਾਵਾਂਗੇ। ਇੱਕ ਜਵਾਕ ਦਾ ਫੋਨ ਫੜ ਕੇ ਲਿਆਉਣਾ। ਲਓ ਬਾਈ, ਕਬੂਤਰ ਰਹਿ ਗਏ ਚਾਰ ਆਪਣੇ, ਦੋ ਉੱਡੇ ਫਿਰਦੇ ਆ, ਇੱਕ ਉਹ ਟੈਂਕੀ ਤੇ ਬੈਠਾ ਜੇ ਦਿਖ ਜੇ ਤਾਂ, ਇਹ ਆ ਬੈਠਾ। ਤੇ ਉੱਡੇ ਫਿਰਦੇ ਆ, ਆ ਜਾਂਦੇ, ਆ ਜਾਂਦੇ, ਬਹਿ ਜਾਣਗੇ। ਇਹ ਬਹਿ ਗਏ ਤਾਂ ਫਿਰ ਇਹਨਾਂ ਨੂੰ ਤਾੜ ਕੇ ਫਿਰ ਆਪਦਾ ਜੋ ਕੰਮ ਧੰਦਾ ਕਰਨਾ ਕਬੂਤਰਾਂ ਦੇ ਵਾਸਤੇ ਲਿਆਉਣਾ ਥੋੜ੍ਹਾ ਜਿਹਾ। ਛਤਰੀਆਂ ਦੋ ਛੱਡ ਦਾਂਗੇ ਕਿਉਂਕਿ ਤਾੜਨ ਵੇਲੇ ਤੰਗ ਕਰਦੇ ਆ। ਤੇ ਉਹ ਥੋੜ੍ਹਾ ਜਿਹਾ ਟੈਂਕੀ ਵਾਲੇ ਨੇ ਆਉਣਾ ਆ ਤਾਂ ਆ ਜੂਗਾ ਬਾਈ, ਹਨਾ। ਇਹ ਹੁਣ ਸਹੀ ਦੇਖੋ, ਉਹ ਬੈਠਾ ਕੰਨੀ ਤੇ, ਤੇ ਨਹੀਂ ਆਉਣਾ ਤਾਂ ਭਾਈ ਉਹਦੀ ਮਰਜ਼ੀ ਆ, ਹਨਾ। ਚਲੋ ਠੀਕ ਹੈ ਜੀ, ਬਾਲ ਗਏ, ਫੇਰ ਮਿਲਦੇ ਆ ਨਾ। ਲਓ ਬਾਈ, ਛਤਰੀਆਂ ਖਾਲੀ ਰਹਿ ਗਈਆਂ ਤੇ ਇੱਕ ਕਬੂਤਰ ਆਪਣਾ ਫਿਰਦਾ, ਇੱਕ ਵਾਟਰ ਬਾਕਸ ਤੇ ਬੈਠਾ। ਹੁਣ ਐ ਨਹੀਂ ਪਤਾ ਵੀ ਵਾਟਰ ਬਾਕਸ ਤੋਂ ਉੱਡ ਗਿਆ ਕਿ ਨਹੀਂ। ਕਬੂਤਰ ਤੁਹਾਨੂੰ ਮੈਂ ਦਿਖਾਉਣਾ, ਵਾਟਰ ਬਾਕਸ ਤੇ ਘੱਟੋ ਘੱਟ 6 ਤੋਂ 7 ਕਬੂਤਰ ਬੈਠੇ ਆ। ਇਹ ਕਰ ਲਾ ਫੋਕਸ, ਕਰ ਲਾ, ਕਰ ਲਾ, ਕਰ ਲਾ। ਉਹ ਬੈਠੇ, ਇਹ ਆ ਬੈਠੇ, ਲਾਈਨ 'ਚ ਹੀ ਬੈਠੇ ਆ ਪੰਜ ਛੇ ਕਬੂਤਰ। ਠੀਕ ਆ, ਹੁਣ ਇਹਨਾਂ 'ਚ ਐ ਨਹੀਂ ਪਤਾ ਵੀ ਆਪਣਾ ਬੈਠਾ ਜਾਂ ਨਹੀਂ ਬੈਠਾ। ਚਲੋ ਕੋਈ ਗੱਲ ਨਹੀਂ, ਜੇ ਦਾਣਾ ਪਾਣੀ ਆਪਾਂ ਪਾਤਾ, ਦਾਣਾ ਪਾਣੀ ਪਾ ਕੇ ਤੇ ਇਹਦੀ ਵੇਟ ਆ, ਕਬੂਤਰ ਬਹਿ ਜੇ। ਇਹ ਬਹਿ ਗਿਆ ਤਾਂ ਚੱਲ, ਜੇ ਟਾਈਮ ਨਾਲ ਬਹਿ ਗਿਆ ਤਾਂ ਫਿਰ ਫੈਕਟਰੀ ਚੋਂ ਬਾਜਰਾ ਲੈ ਆਵਾਂਗੇ, ਜੇ ਮਿਲ ਗਿਆ ਤਾਂ। ਜੇ ਨਾ ਫੈਕਟਰੀ ਚੋਂ ਮਿਲਿਆ ਤਾਂ ਫਿਰ ਕੱਲ੍ਹ ਨੂੰ ਜਾਂ ਮੁਕਤਸਰ ਤੇ ਫਿਰ ਜਾਂ ਜੈਤੋ ਤੋਂ ਲੈ ਆਵਾਂਗੇ। ਪਸ਼ੂਆਂ ਪਸ਼ੂਆਂ ਦਾ ਵੀ ਕੰਮ ਨਿਬੇੜਦਾ, ਦਾਣਾ ਪਾਣੀ ਪਾ ਜਾਂਦਾ। ਕੇਸੀ ਨਹਾਉਣ ਲੱਗ ਪਈ ਆ ਫਿਰਦਾ, ਚੱਲ ਬਸ ਇਹ ਬਹਿ ਜੇ। ਤੇ ਇੱਕ ਬੱਚਾ ਆਪਣਾ ਬਾਹਰ ਆ ਜਿਹੜਾ ਉਹ ਤੁਹਾਨੂੰ ਦੱਸੀ ਜਾਂਦਾ ਵਾਟਰ ਬਾਕਸ ਵਾਲਾ, ਜੇ ਆ ਗਿਆ ਠੀਕ ਹੈ, ਜੇ ਨਾ ਆਇਆ ਤਾਂ ਭਾਈ ਉਸਕੀ ਮਰਜ਼ੀ। ਲਓ ਜੀ, ਆ ਗਏ ਫੇਰ ਕੋਠੇ ਤੇ, ਡੋਰ ਵਾਲਾ ਡੋਰ ਤੇ ਆ ਤੇ ਵਾਟਰ ਬਾਕਸ ਵਾਲਾ ਦਾ ਕੋਈ ਮੂੰਹ ਸਿਰ ਨਹੀਂ ਬਣਿਆ, ਪਤਾ ਨਹੀਂ ਉੱਡਿਆ ਜਾਂ ਨਹੀਂ ਉੱਡਿਆ ਉਹ, ਉਹਦੀ ਵੇਟ ਕਰੀ ਜਾਂਦੇ ਆ। ਦੂਜਾ ਉੱਚਾ ਖੜਾ, ਉੱਧਰ ਇੱਕ ਉਹ ਖੜਾ, ਉਹ ਪਤਾ ਨਹੀਂ ਕਿਹਦਾ ਆ, ਛਤਰੀ ਸੇਧ ਨੂੰ ਉੱਚਾ ਆਈ ਜਾਂਦਾ, ਪਤਾ ਨਹੀਂ ਕਿਹਦਾ, ਆਪਣਾ ਹੈ ਕਿ ਕਿਹਦਾ ਹੁੰਦਾ, ਆਪਣਾ ਹੀ ਲੱਗਦਾ। ਇਹ ਆ ਹੁੰਦਾ ਸ਼ਾਇਦ, ਆ ਜੇ ਤਾਂ ਵਿੱਚ ਆਪਣਾ ਹੀ, ਆਪਣਾ ਹੀ ਆਹ ਹੈ। ਆ ਗਿਆ, ਇਹ ਆਪਣਾ ਹੀ ਆ, ਆਪਣਾ ਹੀ ਆ ਇਹ। ਤੇ ਉਹ ਵਾਟਰ ਬਾਕਸ ਵਾਲੇ ਦਾ ਪਤਾ ਨਹੀਂ ਵੀ ਹੈਗਾ ਕਿ ਕਿਵੇਂ ਆ, ਉਹ ਵੀ ਨੇ ਕੀ ਹਿਸਾਬ ਕਿਤਾਬ। ਚੋਰੀਓਂ ਬੰਦਾ ਕੀ ਕਰੀ ਜਾਂਦਾ ਕੋਠੇ ਤੇ ਆ ਕੇ। ਉਹ ਵਾਟਰ ਬਾਕਸ ਤੇ ਬੱਚਾ ਬੈਠਾ ਜੀ, ਇੱਕ ਕਬੂਤਰ ਬੈਠਾ, 100% ਆਪਣਾ ਬੱਚਾ ਬੈਠਾ ਉਹ। ਇਹ ਜੇ ਮੇਰਾ ਫੋਨ ਜੇ ਆ ਗਿਆ ਤਾਂ ਉਹ ਬੈਠਾ ਜਿਹੜਾ ਤੀਰ ਜਿਹਾ ਦੀਂਹਦਾ ਨੇ, ਇਹਦੇ ਸਾਹਮਣੇ ਬੈਠਾ। ਤੇ ਹੁਣ ਬਈ ਰੌਲਾ ਇਹ ਗੱਲ ਦਾ, ਹੁਣ ਉੱਡੂਗਾ ਤਾਂ ਫੇਰ ਹੀ ਆ ਹਨਾ। ਛਤਰੀਆਂ ਲਾ ਜਾਂਦੇ ਆ, ਨਿਗਾਹ ਰੱਖ ਲੈਂਦੇ ਆ, ਜੇ ਹੁਣ ਵੀ ਉੱਡ ਖੜਾ, ਵੈਸੇ ਉੱਡਿਆ ਨੀ। ਦੂਜਾ ਜੋਤ ਹੁਣੇ ਬਹਾ ਕੇ ਬਸ ਤਾਂ ਜਾਲੀ 'ਚ ਛੱਡ ਕੇ ਆਇਆ। ਤੇ ਚਲੋ ਠੀਕ ਆ ਬਾਈ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ, ਮਿੰਨਤ ਵਾਲੀ ਗੱਲ ਆ। ਤੇ ਹੋ ਬੈਠਾ, ਜੇ ਹੁਣ ਉੱਡ ਖੜੇ ਤਾਂ ਵੀ ਵਧੀਆ, ਤੇ ਨਹੀਂ ਤਾਂ ਫਿਰ ਦੇਖੀ ਜਾਊ ਜੋ ਹੋਊ ਫਿਰ।